ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਆਨਰ ਵੀਰ ਹਰਜੀਤ ਸਿੰਘ ਉਹਨਾਂ ਦੇ ਕੋਲ ਆਏ ਆ। ਵਪਾਰ ਲੈਣ ਦਾ ਕੰਮ ਹੈ ਇਹਨਾਂ ਦਾ। ਮਾਲ ਰੂਟੀਨ ਦੇ ਵਿੱਚ ਹੀ ਇੱਥੇ ਆਉਂਦਾ ਅਕਸਰ। ਬਾਕੀ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਵੀਰ ਹਰਜੀਤ ਦੇ ਘਰੋਂ। ਮੱਝਾਂ, ਝੋਟੀਆਂ, ਵਹਿੜਾਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਇਹਨਾਂ ਦੇ ਕੋਲੇ ਮੌਕੇ ਤੇ ਮੌਜੂਦ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਝੋਟੀਆਂ ਮੱਝਾਂ ਆਪਾਂ ਤੁਹਾਨੂੰ ਜਿਹੜੀਆਂ ਤਿੰਨ ਵਿਖਾਉਣੀਆਂ ਨੇ। ਇੱਕ ਇਧਰ ਵਹਿੜ ਦਿਖਾ ਦਿਆਂਗੇ, ਸੂਈ ਸਵਾਈ ਦਾ ਸਾਰਾ ਸਹੀ ਤੁਹਾਨੂੰ ਟਾਈਮ ਦੱਸ ਦਿਆਂਗੇ, ਠੀਕ ਹੈ ਜੀ। ਪਿਛਲੀ ਵੀਡੀਓ ਆਪਾਂ ਪਾਈ ਸੀ, ਉਹਦੇ ਵਿੱਚ ਵੀ ਇਹ ਵਹਿੜ ਪਾਈ ਸੀ, ਪ੍ਰੋਪਰ ਬੱਚੇ ਦੇ ਨਾਲ ਦਿਖਾਈ ਸੀਗੀ। ਹੁਣ ਬਗੈਰ ਬੱਚਿਓਂ ਆ, ਠੀਕ ਹੈ ਜੀ, ਬੱਚਾ ਐਕਸਪਾਇਰ ਹੋ ਗਿਆ ਇਹਦਾ। ਤੇ ਦੋ ਇਧਰ ਜਿਹੜੀਆਂ ਤੁਹਾਨੂੰ ਬੱਕਰੀਆਂ ਵਿਖਾ ਦਿਆਂਗੇ, ਠੀਕ ਹੈ ਜੀ। ਜੋੜੀ ਬੱਕਰੀਆਂ ਦੀ ਵਿਕਾਊ ਆ। ਕੀ ਰੇਟ ਆ ਤੇ ਕਿੰਨੀ ਕਿੰਨੀ ਇਹਨਾਂ ਦੀ ਉਮਰ ਏਜ ਆ, ਬਾਕੀ ਪੂਰੀ ਗੱਲਬਾਤ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਪਿੰਡ ਢੋਟੀਆਂ ਸਾਰੇ ਭਰਾਵਾਂ ਨੂੰ ਪਤਾ ਹੀ ਆ, ਨੌਸ਼ਹਿਰੇ ਪੰਨੂਆਂ ਦੀ ਦੂਰੀ ਕੋਈ 5 ਕਿਲੋਮੀਟਰ ਦੀ ਆ, ਸਿਰੋਂ ਵੀ ਉੱਥੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਨੇ?
ਹੋਰ ਠੀਕ ਠਾਕ ਭਾਜੀ?
ਚੜ੍ਹਦੀ ਕਲਾ ਜੀ। ਠੀਕ ਠਾਕ ਕੈਮਰਾਮੈਨ?
ਹਾਂ, ਵਧੀਆ ਵਧੀਆ, ਸੁੱਖ ਸ਼ਾਂਤੀ ਆ।
ਰਾਜ ਸੰਧੂ ਚਲੋ ਸੁੱਖ ਸ਼ਾਂਤੀ ਚਾਹੀਦੀ।
ਹਾਂ
Rajsandhu Farming channel ਦੇਖ ਰਿਹਾ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਲੈ ਵੀ ਹਰਜੀਤ, ਕਿਵੇਂ ਵੀਰੇ ਕੰਮ ਕਰ?
ਚੜ੍ਹਦੀ ਕਲਾ ਵੀਰੇ, ਚੱਲੀ ਜਾਂਦਾ, ਕਿਰਪਾ ਬਾਬੇ ਦੀ।
ਆਈ ਜੀ ਜਾਂਦੇ ਨਾ ਇਸੇ ਤਰ੍ਹਾਂ ਹੀ ਹਨਾ?
ਬਾ ਇਦਾਂ ਹੀ ਆ, ਇੱਕ ਦੋ ਇੱਕ ਦੋ ਰੋਜ਼ ਤੁਰੇ ਜਾਂਦੇ, ਰੋਜ਼ ਦੇ ਆਈ ਜਾਂਦੇ ਆ।
ਹਾਂ, ਆ ਮੈਨੂੰ ਤਾਂ ਝੋਟੀਆਂ ਮੱਝਾਂ ਅੱਜ ਤਿੰਨ ਆਪਣੇ ਕੋਲ, ਪਹਿਲਣ ਝੋਟੀ ਆ।
ਹਾਂਜੀ। ਹਾਂਜੀ, ਇਹ ਪਹਿਲਣ ਝੋਟੀ ਆ, ਦੋ ਪਰਲੀਆਂ ਦੂਜੇ ਦੂਜੇ ਸੂਏ ਆ।
ਹਾਂ, ਠੀਕ ਆ ਜੀ, ਠੀਕ ਆ।
ਇਹ ਵੀ ਸੂਈਆਂ ਸਵਾਈਆਂ ਵਾ। ਇੱਕ ਆ ਆਪਣੇ ਕੋਲ ਵਹਿੜ ਆ, ਇਹ ਵੀ ਸੂਈ ਸਵਾਈ ਆ, ਬੱਚਾ ਐਕਸਪਾਇਰ ਹੋ ਗਿਆ ਇਹਦਾ।
ਹਾਂ, ਇਹ ਵੱਡੀ ਵੈੜ ਆਪਾਂ ਪਾਈ ਸੀ ਪਿਛਲੀ ਵੀਡੀਓ ਦੇ ਵਿੱਚ।
ਇਹ ਪਿਛਲੀ ਵਾਰੀ ਪਾਈ ਸੀ ਤੇ ਉਹ ਇਹ ਸਾਈ ਵੀ ਹੋ ਗਈ ਸੰਧੂ ਸਾਹਿਬ ਇਹਦੀ, ਤੇ ਬੱਚਾ ਮਾਰਨ ਕਰਕੇ ਉਹ ਵਿਚਾਰੇ ਫਿਰ ਡਿਸਮਿਸ ਕਰਕੇ ਥੋੜੇ, ਉਹਨਾਂ ਨੇ ਇਹ ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ, ਤੇ ਦਿਹਾੜੀ ਕੀ ਟੀਕਾ ਕੀਤਾ ਵੀ ਨੇ ਵਿਚਾਰੀ ਨੇ।
ਅੱਛਾ ਜੀ, ਅੱਛਾ ਅੱਛਾ ਅੱਛਾ, ਬਸ ਹੁੰਦਾ ਹੀ ਆ। ਹਾਂ ਹਾਂ,
ਤੇ ਇਹਨਾਂ ਕਿ ਐ ਠੰਡੀ ਧੀਰੀ ਆ, ਕੋਈ ਚੱਕਰ ਹੀ ਨਹੀਂ, ਹੁਣ ਸੀਲ ਸਲਾ ਗਿਆ।
ਠੀਕ ਆ ਠੀਕ ਆ।
ਹਾਂਜੀ ਹਾਂਜੀ
ਸ਼ੁਰੂਆਤ ਵੀ ਆਪਾਂ ਇੱਥੇ ਵੈੜ ਤੋਂ ਕਰਦੇ ਹਾਂ ਹਰਜੀਤ। ਅੱਜ ਲੱਗ ਸਮ ਕਿੰਨੇ ਕੁ ਦਿਨ ਸਮਾਂ ਹੋ ਗਿਆ ਨੂੰ ਸੂਈ ਨੂੰ?
ਸੰਧੂ ਸਾਹਿਬ, ਟਾਈਮ ਤੇ ਤੁਹਾਡੀ ਵੀਡੀਓ ਤੇ ਆਪਾਂ ਦੱਸਿਆ ਉਦੋਂ, ਇਹ ਮੇਰਾ ਚੌਂ ਪੰਜਾਂ ਦਿਨਾਂ ਦਾ ਮਗਰ ਵੱਛੀ ਇਹਦੇ, ਇਸੇ ਕਲਰ ਦੀ ਪ੍ਰਿੰਟ ਵੱਛੀ ਇਹਦੀ, ਤੇ ਇਹਨੂੰ ਕੋਈ ਲਾਲੇ 20 ਦਿਨ, ਕੋਈ ਲਾਲੇ 25 ਦਿਨ, ਠੀਕ ਹੈ ਜੀ, ਇੰਨਾ ਸਮਾਂ ਹੋਇਆ ਵਾ।
ਹਾਂ ਹਾਂ ਹਾਂ, ਹੂੰ,
ਟਾਈਮ ਵੀਡੀਓ ਤੇ ਨਾਲ ਹੀ ਆ ਤੁਹਾਡੀ ਪਿਛਲੀ ਵੀਡੀਓ ਤੇ ਚੱਲਣ ਡਿਆ ਆਪਣਾ ਦਾ।
ਠੀਕ ਆ।
ਤੇ ਇਸ ਵੇਲੇ ਉਦੋਂ ਇਹਦੇ ਕੋਲ 16 17 ਲੀਟਰ ਬੋਲਾ ਸੀ ਤੇ 20 ਬਾਹਰ ਟੱਪ ਗਈ ਸੀ, ਪਰ ਇਸ ਵੇਲੇ 18 ਲੀਟਰ ਆ।
ਹੂੰ, ਹੁਣ 18 ਕਿਲੋ ਜਿਹੜਾ ਬਿਲਕੁਲ ਆਪਾਂ ਦੁੱਧ ਬਣਾ ਦਾਂਗੇ।
ਬਣਾ ਦਾਂਗੇ ਬਾਬਾ ਜੀ ਠੰਡਾ ਕਰਕੇ।
ਠੀਕ ਆ ਵੀਰੇ, ਅੱਜ 25 ਕੁ ਦਿਨ ਹੋ ਗਏ ਵੈਸੇ।
ਹਾਂ, 25 ਦਿਨ ਹੋ ਗਏ ਸੂਈ ਨੂੰ,
ਲਓ ਜੀ, 25 ਕੁ ਦਿਨ ਦਾ ਸਮਾਂ, ਸੂਆ ਤੀਜਾ ਹੀ ਇਹਦਾ ਹਨਾ।
ਸੂਆ ਤੀਜਾ।
ਇੱਕ ਵਾਰ ਜਸ਼ਨ ਥੋੜਾ ਲਾਗਿਓਂ ਮਾਰ ਕੇ ਕੈਮਰਾ ਦਿਖਾ ਦੇ, ਮੁੱਠੀ ਵਾਲਾ ਥਣ ਆ, ਹਵਾਨੇ ਚੱਡੇ ਤੋਂ ਇੱਕ ਵਾਰੀ ਨਾਰਮਲੀ ਸਾਰੇ ਭਰਾਵਾਂ ਨੂੰ ਜੱਜਮੈਂਟ ਹੋ ਜਾਊਗੀ। ਵੈਸੇ ਹੁਣ ਜਿਹੜਾ ਸਮਾਂ ਤਕਰੀਬਨ ਕੋਈ 5 5:30 ਵਜੇ ਸ਼ਾਮ ਦਾ ਟਾਈਮ ਆ, ਚਵਾਈ ਦਾ ਟਾਈਮ ਆ, ਤੇ ਭਰਿਆ ਭਾਂਡਾ, ਭਰੇ ਥਣ ਜਿਹੜੇ ਆ ਪਸ਼ੂ ਤੁਹਾਨੂੰ ਨਜ਼ਰ ਆ ਜਾਣਗੇ।
ਬਾਕੀ ਸੰਧੂ ਸਾਹਿਬ ਆਪਣੀ ਸਵੇਰੇ ਵੀ ਚਵਾਈ ਜਿਹੜੀ ਆ 7 ਵਜੇ ਦੀ ਆ ਤੇ ਸ਼ਾਮੇ ਵੀ 7 ਵਜੇ ਦੀ।
ਆ
6:30 ਸੰਧੂ ਸਾਹਿਬ ਉੱਠ ਕੇ ਆਪਾਂ ਡੰਗਰ ਨੂੰ ਆਲੇ ਬੰਨੇ ਆਈਦਾ ਇੱਧਰਲੇ ਬੰਨੇ।
ਠੀਕ ਆ। ਬਾਕੀ ਹਰਜੀਤ, ਕੋਈ ਵੰਗਾ ਰੱਸੀ ਪਾ ਲਈ ਦੀ ਕਿ ਨਹੀਂ?
ਕੋਈ ਸੰਧੂ ਸਾਹਿਬ ਚੱਕਰ ਨਹੀਂ ਵੰਗਾ ਰੱਸੀ ਦੀ। ਤੇ ਇਹਨਾਂ ਕੇ
ਆਹ ਵੇਖੋ ਜੀ, ਵੇਖੋ।
ਮੱਝਾਂ ਵਰਗੀ ਚਵਾਈ ਇਹਦੀ।
ਠੀਕ ਆ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਜੇ ਕੋਈ ਆਖੇ ਨਾ,
ਚਲੋ ਕਿਸੇ ਭਰਾ ਨੇ ਇੱਥੇ ਚੋ ਕੇ ਵੇਖਣੀ, ਆਪਦੀ ਤਸੱਲੀ ਕਰ ਸਕਦਾ।
ਹਾਂ, ਇਹ ਗਾੜੀ ਹੁਣ ਭਾੜਾ ਪਾ ਕੇ ਇਦਾਂ ਥੱਲੇ ਬਹਿ ਦਾ ਤੇ ਕਰਮਾਂ ਵਾਲੀ ਲੱਤ ਨਹੀਂ ਪੁੱਟਦੀ।
18 ਕਿਲੋ। ਠੀਕ ਹੈ ਵੀਰੇ।
ਹਾਂ,
ਲਓ ਵੀ ਹਰਜੀਤ, ਖੋਲ ਇਹਨੂੰ ਵੀਰੇ, ਤੋਰ ਕੇ ਦਿਖਾਈਏ। ਤੀਜਾ ਸੂਆ ਦੋਸਤੋ, ਪਿੱਛੇ ਜੇ ਵੀਡੀਓ ਆਪਾਂ ਬਣਾਈ ਸੀ ਅੱਜ ਤੋਂ 25 ਕੁ ਦਿਨ, 25 26 ਦਿਨ, ਕੋਈ 27 ਕੁ ਦਿਨ, ਮਹੀਨੇ ਦੇ ਅੰਦਰ ਬਾਹਰ ਹੀ ਸਮਾਂ ਹੋਇਆ। ਉਦੋਂ ਆਪਾਂ ਤੁਹਾਨੂੰ ਦਿਖਾਈ ਸੀ, ਬਿਲਕੁਲ ਸੱਜਰ ਸੀਗੀ।
ਬਾਕੀ ਪ੍ਰਿੰਟ ਬੜਾ।
ਕਿੰਨੇ ਕੁ ਦਿਨਾਂ ਦੀ ਸੀ ਉਦੋਂ ਆਪਾਂ ਜਦੋਂ ਵੀਡੀਓ ਪਾਈ ਆ?
ਸੰਧੂ ਸਾਹਿਬ ਉਦੋਂ ਕੋਈ 3-4 ਦਿਨ ਹੋਏ ਸੀ ਸੂਈ ਨੂੰ, ਉਹ ਜੋ ਬੋਲੇ ਜੀ ਹਜੇ।
ਠੀਕ ਆ ਜੀ, ਬਿਲਕੁਲ। ਸੋ ਬੋਲੇ ਦੇ ਵਿੱਚ ਇਹ ਕਾਊਂਟ ਕਰਾਈ ਸੀ, ਕਿਸੇ ਭਰਾ ਨੂੰ ਉਹਦਾ ਲਿੰਕ ਚਾਹੀਦਾ ਵੀਡੀਓ ਦਾ, ਉਹ ਵੀਡੀਓ ਦਾ ਲਿੰਕ ਵੀ ਮਿਲ ਜੂਗਾ ਤੁਹਾਨੂੰ। ਅੱਜ ਤਕਰੀਬਨ 25 28 27 ਦਿਨਾਂ ਬਾਅਦ ਆਪਾਂ ਇੱਕ ਵਾਰੀ ਫੇਰ ਜਿਹੜੀ ਤੁਹਾਨੂੰ ਦਿਖਾ ਰਹੇ ਆ। ਇਸ ਵਕਤ 18 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, ਭਾਰਾ ਢਾਂਚਾ, ਫੁੱਲ ਹੀ ਵਜਨ ਵਟਾ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਹਰਜੀਤ ਨੂੰ ਕਹਾਂਗੇ ਵੀ ਪੂਰਾ ਜਿਹੜਾ ਜ਼ੋਰ ਲਾ ਕੇ ਜਾਇਜ਼ ਮੁੱਲ ਕਰ ਦਈਏ ਅੱਜ, ਠੀਕ ਆ ਜੀ, ਜਿਹੜਾ ਭੈਣ ਭਰਾ ਕੋਈ ਲਵੇ।
ਸੰਧੂ ਸਾਹਿਬ ਇਹਦਾ ਐਰਕੀ ਉੜਦੀਆਂ ਵਾਲਾ ਕੰਮ ਹੀ ਕਰ ਦੇਣਾ ਆਪਾਂ, ਬਹੁਤ ਜ਼ਿਆਦਾ ਬਹੁਤ ਡਾਢਾ ਲੱਗਾ।
ਬਾਕੀ ਵਜਨ ਵਜੂਦ ਕਰਮ ਵਾਲੀ ਨੂੰ ਵੇਖੋ ਤੁਸੀਂ, ਮੱਝਾਂ ਨਾਲ ਦਾ ਹੀ ਆ, ਫੁੱਲ ਵਜਨ ਲੋਡ ਵਾਲੀ ਆ।
ਬਾਕੀ ਠੰਡੀ ਧੀਰੀ ਕੋਈ ਲੋਸ਼ੂ ਲੋਸ਼ੂ ਨਹੀਂ ਕਰਮ ਵਾਲੀ ਦਾ।
ਹਾਂ, ਤੇ ਚੰਗੀ ਆ, ਤੋਰਾ ਤਾਰਾ ਵੀ ਚੰਗਾ ਵੈੜ ਦਾ। ਬਾਕੀ ਵੈੜ ਮੰਨੋ, ਗਾਂ ਮੰਨੋ, ਤੀਜਾ ਸੂਆ, ਬਾਕੀ ਹਰੇਕ ਦੀ ਆਪੋ ਆਪਣੀ ਸਮਝ ਆ। 18 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਆਹ ਦੇਖੋ ਜੀ।
ਸੰਧੂ ਸਾਹਿਬ ਇਹਦੀ ਇੱਕੋ ਬੇਨਤੀ ਆ, ਇਹਦੀ ਚਵਾਈ ਮੱਝਾਂ ਵਰਗੀ ਥੋੜੀ, ਕੋਈ ਸਖਤ ਨਹੀਂ ਆ।
ਹਾਂ ਹਾਂ, ਬਿਲਕੁਲ।
ਹਾਂ, ਚਵਾਈ ਮੱਝਾਂ ਵਰਗੀ ਆ।
ਵੀ ਥੋੜਾ ਜਿਹਾ ਮਾੜਾ ਮਾੜਾ ਜਿਵੇਂ ਮੱਝਾਂ ਦੀ ਮਾੜਾ ਮਾੜਾ ਨਪਾਈ ਨਪੂਈ ਲੈਂਦਾ ਕੋਈ।
ਹਾਂ, ਬਸ ਉਹ ਚੀਜ਼ ਆ। ਹਾਂਜੀ ਹਾਂਜੀ।
ਹਾਂ
ਤੇ ਬਾਕੀ ਜੇ ਚੰਗੀ ਸੇਵਾ ਦੇ ਚੱਲ ਜੇ, ਜਿਵੇਂ ਹੁਣ ਮੰਨ ਲਓ ਮੌਸਮ ਹੈ ਗਾਂ ਇਹਨਾਂ ਦਾ ਹੀ ਆ ਕਰਮਾਂ ਵਾਲੀਆਂ ਦਾ, ਤੇ 20 ਦੁੱਧ ਰਮਾਨਾ ਬਾਹਰ ਦੇ ਜੂਗੀ 20 21 22।
ਹਾਂ ਹਾਂ, ਅਗਲੇ ਪਿਛਲੇ ਅਗਲੇ ਥਣਾਂ ਦੇ ਵੀ ਦੁੱਧ ਚੰਗਾ,
ਮੈਂ ਨਾ ਸੰਧੂ ਸਾਹਿਬ ਗਾੜ ਹੀ ਮੇਰੇ ਹਿਸਾਬ ਨਾਲ 4 ਕਿਲੋ ਲੱਗੇ ਹੋਣੀ ਆ ਇਹਦੇ।
ਬਰਾਬਰ ਜਿਹਾ ਹੀ ਕੰਮ। ਹਾਂ, ਤੇ ਹਰਜੀਤ ਕੀ ਮੁੱਲ ਦੇਣੀ ਕਿੰਨੇ ਦੀ ਆਪਾਂ?
ਮੈਂ ਨਾ ਗੱਲ ਹੀ ਗਾਂ ਦੀ ਬਰਾਬਰ ਹੀ ਆ ਗਾੜ ਮਗਰ। ਸੰਧੂ ਸਾਹਿਬ ਉਦੋਂ ਦਾ ਪਾਈ ਆਪਾਂ ਇਹ 65,000 ਦੀ, ਠੀਕ ਹੈ ਨਾ।
ਆਹ ਹਾਂ
ਹੁਣ ਇਹਦਾ ਕੰਮ ਸਾਰਾ ਢਾ ਕੇ ਦੇਣਾ ਪੈਣਾ ਵਾ। ਇਹ ਦੇਣੀ ਆਪਾਂ ਹੁਣ 60 ਦੀ ਦੇ ਦਈਏ,
ਹਾਂ, ਤੇ ਫਰਕ ਕਿੰਨਾ?
5 ਡਾਤਾ ਵੱਛੀ ਦਾ।
ਆਹੋ, ਤੇ ਵੱਛੀ ਦਾ ਨਹੀਂ, ਚਲੋ ਵੈਸੇ ਵੀ ਰਿਆਇਤ ਕਰਕੇ ਦੇ ਦਈਏ
ਸੰਧੂ ਸਾਹਿਬ ਇਹਦੀ ਇੱਕੋ ਹੀ ਆਪਾਂ ਹਾਂ ਨਾ ਹੀ ਕਰਨੀ ਆ, 200 ਰੁਪਇਆ ਛੋੜ ਵਾਲਾ ਕੰਮ, 53,000 ਦੀ ਦੇਣੀ ਹੈ।
53,000 ਦੀ।
ਹਾਂ
ਲਓ ਜੀ, 53,000 ਦੀ ਇਹ ਵੈੜ ਮਿਲ ਜੂਗੀ, 18 ਕਿਲੋ ਦੁੱਧ। ਬਾਕੀ ਮਹੀਨੇ 27 ਕੁ ਦਿਨਾਂ ਦੀ ਸੂਈ ਆ, ਉਹਦਾ ਲਿੰਕ ਮਿਲ ਜੂਗਾ ਤੁਹਾਨੂੰ।
ਹਾਂ, ਉਹ ਕਨਫਰਮ ਕਰ ਲਏ ਮੇਰਾ ਵੀਰ, ਆਪਾਂ ਕੋ ਆਪਣੇ ਕੋ ਵੀਡੀਓ ਪਈ ਆ, ਵੀਰ ਦੇ ਚੈਨਲ ਤੇ ਵੀਡੀਓ ਉਸੇ ਤਰ੍ਹਾਂ ਪਈ ਆ।
ਹਾਂ ਹਾਂ, ਠੀਕ ਆ ਜੀ, ਉਹ ਬਿਲਕੁਲ ਕਲੀਅਰ ਹੋ ਜਾਊਗਾ। ਠੀਕ ਆ ਜੀ, ਕੋਈ ਮਹੀਨੇ ਕੁ ਦੇ ਏੜ ਗੇੜ ਜਿਹੜਾ ਸਮਾਂ ਹੋ ਗਿਆ। ਇੱਧਰ ਇੱਕ ਕੱਟੀ ਤੁਹਾਨੂੰ ਦਿਖਾ ਦਿੰਦੇ ਆ, ਝੋਟੀ ਪਲੂਣ ਪਹਿਲਾ ਸੂਆ, ਆਹ ਦਿਖਾ ਦਿਓ।
ਇਹ ਸੰਧੂ ਸਾਹਿਬ ਟੂਮ ਆ, ਟੂਮ
ਲੈ ਵੀ ਹਰਜੀਤ, ਮੂੰਹ ਦੰਦਾਂ ਦੇ ਵਿੱਚ ਹੀ ਹੈ ਕਿ ਕਿਵੇਂ ਆ?
ਛਿੱਗੀ ਸੰਧੂ ਸਾਹਿਬ, 6 ਦੰਦ ਤੇ ਆ ਸਿੰਗੀ ਵੇਖ ਦੀ।
6 ਦੰਦ। ਲਓ ਵੀ ਛੋਟੀ ਸਿੰਗੀ ਆ ਤੇ ਛਿੱਗੀ ਆ। ਠੀਕ ਆ ਜੀ।
ਪਹਿਲਾ ਸੂਆ ਜੇ, ਮਗਰੇ ਦੇ ਕੱਟਾ ਜੇ, ਕੋਈ 6 ਦੀ ਗਿਣ ਲੇ, ਕੋਈ 7 ਦੀ ਗਿਣ ਲੇ ਦਿਨਾਂ ਦੀ, ਠੀਕ ਹੈ ਜੀ।
ਹਾਂ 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 ਹਾਂ,
ਮੈਲੇ ਮੂਲੇ ਤੇ ਨਹੀਂ ਚੱਲੀ, ਐ ਵੇਲੇ 8 ਲੀਟਰ ਦੇ ਥੱਲੇ ਕੰਡੇ ਵਾਲਾ ਹੋਊਗਾ।
ਕੰਨੀਆਂ ਕੁੰਨੀਆਂ ਫਿਰ ਖੜੀਆਂ ਕਿ ਸੁੱਟ ਗਈ?
ਕੰਨੀਆਂ ਖੜੀਆਂ ਜੀ, ਕੰਨੀਆਂ ਖੜੀਆਂ ਜੀ।
ਖੜੀਆਂ। ਠੀਕ ਹੈ ਵੀਰੇ, ਬਾਕੀ ਕੋਈ ਨਹੀਂ, ਜੇ ਕਨਫਰਮ ਆ ਤੁਹਾਡਾ ਤਾਂ ਕੋਈ ਨਹੀਂ, ਆਪਦਾ ਕੋਈ ਤਸੱਲੀ ਕਰ ਲੈ।
ਕਨਫਰਮ ਆ ਸੰਧੂ ਸਾਹਿਬ ਆਪਣਾ ਕਨਫਰਮ ਆ। ਬਾਕੀ ਵੀਰ ਆਵੇ ਕੋਈ ਕਨਫਰਮ ਕਰਕੇ ਜਾਵੇ, ਜਵਾਨ ਹੋਵੇ ਤੇ ਆਪਣੇ ਕਿੱਲੇ ਦੇ ਰਹਿਣ ਦੇ।
ਲਓ ਵੀ, ਹਾਂ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 6-7 ਹੋ ਗਏ ਜੀ, ਮਗਰ ਕੱਟਾ ਜੀ।
6-7 ਦਿਨ, ਮਗਰ ਕੱਟਾ ਇਹਦੇ ਹਨਾ। ਇਸ ਵਕਤ ਕਿੰਨਾ ਦੁੱਧ ਹੈ? ਬੁੱਲ ਜ਼ਬਾਨ ਹੈਗੀ ਹੈ 8 ਲੀਟਰ।
ਐ ਵੇਲੇ 8 ਲੀਟਰ ਆ ਜੀ। ਹਾਂ, ਮੈਂ ਨਾ ਗੱਲਬਾਤ ਕੋਈ ਨਹੀਂ, ਆਪਾਂ ਬੱਚਾ ਲਿਆ ਕੇ ਤੁਹਾਨੂੰ ਵਿਖਾ ਹੀ ਦੇਵਾਂਗੇ ਇਹ 'ਚ ਤੇ।
ਬੱਚੇ ਬੁੱਚੇ ਤੋਂ ਸਹਿਮਤ ਆ? ਠੀਕ ਹੈ, ਲੈ ਵੀਰ ਜੀਤ ਖੋਲ ਦੇ ਵੀਰੇ। ਲਓ ਵੀ ਇਹ ਬੱਚੇ ਤੋਂ ਦੋਸਤੋ ਸਹਿਮਤ ਆ, ਪਲੂਣ ਪਹਿਲਾ ਸੂਆ ਕੱਟੀ ਝੋਟੀ ਦਿਖਾ ਰਿਹਾ ਤੁਹਾਨੂੰ, ਛੋਟੀ ਸਿੰਗੀ ਆ।
ਸੰਧੂ ਸਾਹਿਬ ਇਹ ਅੱਧਾ ਘੰਟਾ ਲੇਟ ਹੋਏ ਤੇ ਸੰਗ ਟੜ ਲੈਂਦੀ ਆ ਵੀ ਵਾਕਿਆ ਚੋਣਾ ਵਾ।
ਆ ਸੋ ਹੁਣ ਬਿਲਕੁਲ ਜਿਵੇਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਚਵਾਈ ਦਾ ਟਾਈਮ ਆ, ਭਰੇ ਥਣ ਜਿਹੜੇ ਬਿਲਕੁਲ ਭਰਿਆ ਲੇਵਾ ਤੁਹਾਨੂੰ ਜਿਹੜਾ ਪਸ਼ੂ ਨਜ਼ਰ ਆ ਜਾਊਗਾ। ਮਗਰ ਕੱਟਾ, 6-7 ਦਿਨਾਂ ਦੀ ਸੂਈ ਝੋਟੀ ਦੇ ਥੱਲੇ 8 ਕਿਲੋ ਇਸ ਵਕਤ ਦੁੱਧ ਹਾਜ਼ਰ। ਬਾਕੀ ਪਿੱਠ ਪੂੜੇ ਤੋਂ ਵੇਖੋ।
ਮੈਲੇ ਦੇ ਚੱਲ ਕੇ ਸੰਧੂ ਸਾਹਿਬ 10 ਲੀਟਰ ਤੋਂ ਪਲੱਸ ਹੋ ਜੂਗੀ, 10 ਤੇ ਨਾਰਮਲ ਆ ਨਾ।
ਹਾਂ ਹਾਂ, ਆ ਮਾਰੋ ਨਿਗਾਹ ਜੀ।
ਬਾਕੀ ਸਿੰਘ ਆਪਣਾ ਥਣ ਥੁਣ ਬਹੁਤ ਸੋਹਣਾ ਕੱਢਦੀ ਆ।
ਹਾਂ, ਆ ਦੇਖੋ, ਮੂੰਹ ਮੱਥੇ ਦੀ ਇੱਕ ਵਾਰੀ ਦਿਖਾਓ ਚੰਗੀ ਤਰ੍ਹਾਂ, ਆ ਵਿਖਾਓ।
ਵੇਖੋ ਸਿੰਗੀ ਲੱਗੀ ਇਹਨੂੰ,
ਫੇਸ ਫੂਸ ਕੁਆਲਿਟੀ ਕਰੋ ਚੈੱਕ, ਠੀਕ ਆ ਜੀ।
ਲੈ ਸਿੰਗੀ ਲੱਗੀ।
ਛੋਟੀ ਸਿੰਗੀ ਆ, ਸ਼ਾਹੀ ਸ਼ੂਈ ਮੇਰਾ ਵੀਰ ਦੇਖੋ, ਮੱਥੇ 'ਚ ਮਾੜੀ ਫੁੱਲੀ ਹੈਗੀ ਆ। ਆਰਡਰ ਉਡਰ ਦੀ ਕੁਆਲਿਟੀ ਚੰਗੀ ਆ ਤੇ ਨਵਾਂ ਅੰਗ ਆ, ਠੀਕ ਆ ਜੀ, ਬਿਲਕੁਲ ਨਵੀਂ ਝੋਟੀ ਆ। ਆ ਦੇਖੋ, ਵਿਖਾ ਦਿਓ ਮਾੜਾ ਜਿਹਾ ਜਸ਼ਨ, ਠੀਕ ਆ ਜੀ। ਸੋ ਲੇਵਟੀ ਲੂਪਟੀ ਚੰਗੀ ਆ।
ਵੇਖੋ ਬੱਚੇ ਦੇ ਸਾਹਮਣੇ ਤਾਂ ਹੈਗੇ ਨੇ, ਬੱਚੇ ਵਾਲਿਆਂ ਤੋਂ ਆਉਂਦੀ ਉੜ ਉੜ ਕੇ।
ਹਾਂ ਲੈ ਵੀ ਨਹੀਂ ਚੰਗੀ ਆ ਕੱਟੀ ਹਨਾ ਵੀ 8 ਕਿਲੋ ਇਸ ਵਕਤ ਤੇ ਥੱਲੇ ਦੁੱਧ ਆ। ਉਹ ਜਸ਼ਨ ਮਾਰ ਕੇ ਕੈਮਰਾ ਕੱਟਾ ਵੀ ਵਿਖਾ ਦੇ।
ਬਰਲੇ ਬਨੇ ਬੈਠਾ ਜੇ।
ਉਹ ਬੈਠਾ ਜਿਹੜਾ, ਲਓ ਜੀ, ਉਹ ਪਹਿਲਾਂ ਜਿਹੜਾ ਕਾਰਨਰ ਦੇ ਗੁੱਟ 'ਚ ਬੈਠਾ, ਇਹ ਕੱਟਾ ਇਸੇ ਝੋਟੀ ਦਾ ਹੀ ਆ।
ਹਾਂਜੀ ਹਾਂਜੀ, ਸਹਿਮਤ ਵਾਲੀ ਗੱਲ ਸੰਧੂ ਸਾਹਿਬ, ਜੇ ਕਿਤੇ ਲੱਤ ਵੀ ਝੋਟੀ ਚੋਂਦਿਆਂ ਚੋਂਦਿਆਂ ਪੁੱਟ ਜੇ ਤੇ ਝੋਟੀ ਲੱਦ ਕੇ ਕਿੱਲੇ ਦੇ ਘੱਲ ਦੇ।
ਹਾਂ, ਆ ਦਿਖਾ ਦਿਓ, ਆ ਜਸ਼ਨ ਆ ਦਿਖਾ ਦਿਓ ਲਾਗੇ। ਹਾਂ, ਠੀਕ ਆ, ਠੀਕ ਆ, ਆ ਲੈ ਠੀਕ ਆ। ਸੋ ਬਾਕੀ ਥਾਂ ਤੁਹਾਨੂੰ ਪਹਿਲਾਂ ਝੋਟੀ ਦਾ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ। ਵੈਸੇ ਹੱਥੀ ਚਵਾਈ ਵਾਲਾ ਥਾਣਾ
ਸੰਧੂ ਸਾਹਿਬ ਐ ਮੁੱਠੀ ਚੋਈ ਵਾਲਾ ਗਾਲ ਦੇਣਾ, ਗਾਲ ਦਾ ਫੜ ਕੇ ਮਗਲਿਆ ਮਗਲਿਆ ਫੜ ਕੇ ਐ ਵਧੀਆ ਚੋਇਆ ਜਾਂਦਾ ਜਾਂ ਥਣ ਕੱਢਦੀ ਵਾਵਾ।
ਨਹੀਂ, ਚੰਗੀ ਝੋਟੀ ਆ, ਚੰਗੀ ਝੋਟੀ ਆ।
ਹਾਂਜੀ
ਤੇ ਕੀ ਮੁੱਲ ਦੇ ਦਾਂਗੇ, ਕਿੰਨੇ ਦੀ
ਸੰਧੂ ਸਾਹਿਬ, ਦੀਵਾਲੀ ਦੂਲੀ ਆਈ ਆ, ਲੱਖ ਲੱਖ ਦੀਆਂ ਵਿਕੀ ਜਾਂਦੀਆਂ, ਦੇ ਦਈਏ ਆਪਾਂ ਵੀ ਲੱਖ ਦੀ ਦੇ ਦਈਏ।
ਦੇ ਦੋ, ਲੱਖ ਦੀ ਦੇ ਦੋ, ਉਹ ਥੋੜਾ ਹੋਰ ਗਾਂਹ ਵੱਜ ਗਏ।
ਨਹੀਂ ਆਪਾਂ ਬਿਠਾਣ ਨੂੰ ਆਈ ਆ ਤੇ ਫਿਰ ਗੱਲ ਕੀ ਹੈ, ਆਪਾਂ ਕਿਹੜਾ ਤੰਬੂ ਲਾਇਆ ਇੱਥੇ, ਆਪਾਂ ਘਰ 'ਚ ਰੱਖੀਆਂ।
ਆਹੋ ਆਹੋ, ਬਸ ਬਸ ਬਿਲਕੁਲ ਜਾਇਜ਼ ਕਰਕੇ ਦਈਏ।
ਸੰਧੂ ਸਾਹਿਬ ਇਹੋ ਹੀ ਆ, ਭਾਵੇਂ 85 ਦੀ ਵਿਕਦੀ ਆ, 90 ਦੀ ਵਿਕਦੀ ਆ, ਆਪਾਂ 80 ਦੀ ਵੀ ਨਹੀਂ ਦੇਣੀ।
ਹਾਂ ਆਹ ਹਾਂ, ਹੋਰ
ਆਪਾਂ 80 ਤੋਂ 3000 ਛੱਡ ਦੇਣਾ, 77,000 ਦੀ ਹਾਂ ਨਾ ਦੇਣੀ ਆ। ਮੇਰਾ ਵੀਰ ਕੋਈ ਵੀਰ ਭਰਾ ਆਇਆ ਦਾ ਮਾਨਗਾਨ ਕਰਾਂਗੇ, ਇਤੋਂ ਤਾਂ ਨਹੀਂ ਹੋਣਾ।
77,000 ਦੀ। ਹਾਂ ਠੀਕ ਆ ਜੀ। ਲਓ ਜੀ 77,000 ਦੀ, ਪਰ ਫਿਰ ਵੀ ਮੇਰਾ ਭਰਾ ਕੋਈ ਫੋਨ ਲਾਇਓ, ਕੋਈ ਗੁੰਜਾਇਸ਼ ਹੋਈ ਤੇ ਕੱਢ ਦਿੱਤੀ ਜਾਊਗੀ।
ਮੈਂ ਨਾ ਝੋਟੀ ਦੀ ਸਿੰਗੀ ਦੇ ਵੇਖੋ ਕੀ ਚੀਜ਼ ਕੀ ਆ। ਆ
ਸੋ ਚੰਗੀ ਝੋਟੀ ਆ, ਸਿੰਗਲ ਹੱਡੀ, ਬਿਲਕੁਲ ਬਰੀਕ ਚਮੜੀ ਦੀ ਆ। ਬਾਕੀ ਤੁਹਾਡੇ ਸਾਹਮਣੇ ਆ, ਬੂਥੀ ਪਾਥੀ ਪਤਲੀ ਤੇ ਲੰਬੀ ਫੇਸ ਕੁਆਲਿਟੀ ਆ। ਬਾਕੀ ਚਵਾਈ ਪਸਮਾਈ ਦੀ ਇੱਕ ਨੰਬਰ ਆ। ਬਾਕੀ ਬੱਚੇ ਦੇ ਸਹਿਮਤ ਆ, ਉਹ ਪ੍ਰੋਪਰ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਠੀਕ ਆ ਜੀ। ਭਾਂਡਾ ਭੁੰਡਾ ਬਿਲਕੁਲ ਤੁਹਾਡੇ ਸਾਹਮਣੇ ਆ, ਆਹ ਦੇਖੋ।
ਮੇਰਾ ਵੀਰ ਕੋਈ ਤਸੱਲੀ ਕਰੇ ਆਪਦੀ, ਜੇ ਮੰਨ ਲਾ ਕਿਸੇ ਦੇ ਘਰ ਜਾ ਕੇ ਵੀ ਲੱਤ ਪੁੱਟ ਜੇ ਨਾ ਸੰਧੂ ਸਾਹਿਬ, ਇਹ ਹੁੰਦਾ ਨਾ ਵੀ ਯਾਰ ਮੇਰੇ ਕਿੱਲੇ ਦੇ ਮਿਲਦੀ ਸੀ ਯਾਰ, ਤੁਹਾਡੇ ਦੇ ਕਿਉਂ ਨਹੀਂ ਮਿਲੀ।
ਹਾਂ ਆਹ ਆਹ
ਜੇ ਕਿਸੇ ਦੇ ਘਰ ਵੀ ਔਨ ਰਿਕਾਰਡ ਗੱਲ ਕਹਿੰਦਾ, ਕਿਸੇ ਦੇ ਘਰ ਵੀ ਝੋਟੀ ਲੱਤ ਪੁੱਟ ਜੇ, ਓਪਰਾ ਕਰ ਜੇ, ਝੋਟੀ ਲੱਦ ਕੇ ਘਰੇ ਲਾ ਗਿਆ, ਆਪਦੇ ਪੈਸੇ ਲੈ ਜੇ ਵੀ।
ਹੂੰ ਹੂੰ ਠੀਕ ਆ।
ਲੈ ਵੀ ਅੱਗੇ ਹਰਜੀਤ ਇਧਰਲੇ ਪਾਸੇ ਚੱਲਦੇ ਆ ਤੇ ਇੱਕ ਆਪਣੇ ਕੋਲ ਅਗਲੇ ਬੰਨੇ ਝੋਟੀ, ਦੂਜਾ ਸੂਆ।
ਸੰਧੂ ਸਾਹਿਬ, ਇਹ ਆ ਗਿਆ ਜਹਾਜ਼ ਆਪਣੇ ਕੋਲ, ਦੂਜਾ ਸੂਆ ਪ੍ਰੋਪਰ। ਤੇ ਮੱਝ ਦੀ ਬੇਲ ਵੇਖੋ ਤੇ ਮੱਝ ਦੀ ਹਾਈਟ ਵੇਖੋ ਤੇ ਇਹਦਾ ਜੰਪ ਵਾਲ ਵੇਖੋ, ਕਹਿੰਦੀ ਕੀ ਏ।
ਹਾਂ, ਆਹ ਵੇਖੋ ਜੀ। ਹਾਂ ਹਾਂ, ਆਹ ਵੇਖੋ।
ਇਹਦੇ ਮਗਰ ਜੋ ਕੱਟੀ, ਇਹਨੂੰ ਕੋਈ 10 ਲਾਲੇ, ਕੋਈ 12 ਲਾਲੇ, ਕੋਈ 15 ਲਾਲੇ, ਮਗਰ ਇਹਦੇ ਕੱਟੀ ਆ।
ਅੱਜ ਕਿੱਦਣ ਦੀ, ਕਿੰਨੇ ਦਿਨ ਹੋ ਗਏ
ਸੂਆ ਪ੍ਰੋਪਰ ਦੂਜਾ, 12 ਲੀਟਰ ਦੇ ਲੀਟਰ ਵੱਜਦੇ ਸੰਧੂ ਸਾਹਿਬ ਇਹਦੇ।
ਮਗਰ ਕੱਟੀ ਆ ਗਈ ਆ। ਆ 12 ਲੀਟਰ ਤੇ ਲੀਟਰ ਮਰਾ ਕੇ ਦਈਏ ਫਿਰ ਹਨਾ।
ਹਾਂ, ਲੀਟਰ ਮਰਾ ਕੇ ਇਹਦੇ, ਲੀਟਰ ਮਰਾ ਕੇ ਸਵਾਦ ਹੀ ਸੰਧੂ ਸਾਹਿਬ ਚਾਰ ਕੇ ਵੇਚੀਆਂ, ਬਹੁਤਾ ਆਨੰਦ ਆਉਂਦਾ ਲੀਟਰ ਮਰਾ ਕੇ ਦੇਣ ਦਾ।
ਹਾਂ, ਲਓ ਵੀ ਦੀਵਾਲੀ ਤੇ ਬਿਲਕੁਲ ਇਹ ਵੀ ਆਫਰ ਹੀ ਦੀਵਾਲੀ ਤੇ ਦੇਵਾਂਗੇ, ਠੀਕ ਹੈ ਜੀ।
ਆ
12 ਲੀਟਰ ਕੱਦ ਢਾਂਚਾ ਮੇਰਾ ਭਰਾ ਤੁਸੀਂ ਚੈੱਕ ਕਰ ਲਓ, ਪਲੀ ਪਲੀਤੀ ਵੇਖੋ ਕਿਵੇਂ ਆ, ਸਭੀ ਸੁਭੀ ਪੂਰਾ ਵਜਨ ਵਟਾ, ਠੀਕ ਆ ਜੀ। ਤੇ ਚਵਾਈ ਚਵੂਈ ਦੀ ਬਿਲਕੁਲ ਪਰਫੈਕਟ।
ਮੈਂ ਨਾ ਸੰਧੂ ਸਾਹਿਬ ਰੂਹੀ ਆ ਇਹਦੇ,
ਠੀਕ ਆ।
ਚਵਾਈ ਮੋਗਾ ਹੀ ਆ
ਹਾਂ, ਆਹ ਦਿਖਾਓ, ਠੀਕ ਆ ਜੀ। ਸੋ ਸਿੰਗਲ ਹੱਡੀ ਆ, ਬਾਕੀ ਪੁੱਠਾ ਪਾਠਾ ਵੇਖੋ ਕਰਮ ਵਾਲੀ ਨੂੰ, ਐ ਪੂਰਾ ਚੌੜਾ ਪਿੱਠ ਪੁੜਾ। ਹਰਜੀਤ ਵੈਸੇ ਚਵਾਈ ਪੋਲੀ ਆ ਵੀਰ।
ਸੰਧੂ ਸਾਹਿਬ, ਰੂਹ ਵਰਗੀ ਆ।
ਠੀਕ ਹੈ ਭਰਾ। ਲਓ ਵੀ ਚੋਣ ਇੱਕ ਨੰਬਰ ਆ, ਬਿਲਕੁਲ ਪੋਲੀ, ਠੀਕ ਆ। ਆਹ ਦੇਖੋ ਥੋੜਾ ਬੱਚਾ ਅੰਦਰ ਹੈ, ਬੱਚਾ ਦੂਰ ਬੰਨਣ ਦੇ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਪਸ਼ੂ ਕਾਹਲੇ ਵੀ ਜ਼ਰੂਰ ਪੈਂਦੇ ਆ। ਆਹ ਦੇਖੋ ਭਾਂਡਾ ਭੁੰਡਾ ਬਿਲਕੁਲ ਇੱਕ ਸਾਰ ਪੱਧਰ ਜਿੱਥੋਂ ਤੱਕ ਹੁਣ ਆਪਾਂ ਮੌਕੇ ਤੇ ਦੇਖ ਰਹੇ ਆ। ਆਹ ਦੇਖੋ ਜੀ।
ਸੰਧੂ ਸਾਹਿਬ ਜਾਨ ਇਹ ਨਹੀਂ ਕਹਿਣਾ, ਕੱਲਾ ਬੰਦਾ ਖਿੱਚਣਾ ਔਖਾ ਹੋ ਜਾਂਦਾ ਇਹਨੂੰ, ਭਜਾਈ ਫਿਰਦੀ ਆ ਇਹਦੇ।
ਹਰਜੀਤ ਤੇ ਲਾਗਿਓਂ ਤੋਰ ਦੇ ਫਿਰ, ਆਹੋ ਥੋੜਾ ਲਾਗਿਓਂ ਤੋਰ ਦੇ ਹਰਜੀਤ, ਅੱਗੋਂ ਇੱਥੋਂ ਲੈ ਵੀਰ, ਲੈ ਆਓ। ਲੈ ਵੀ ਆਹ ਫੇਸ ਕੁਆਲਿਟੀ ਇੱਕ ਵਾਰੀ ਵਿਖਾ ਦੇ ਜਸ਼ਨ, ਇੱਧਰ ਮਾਰ ਕੈਮਰਾ। ਆਵੇ ਆਹ ਸੇਕ ਸੁੱਕ ਦੀ ਬਣਤਰ ਵਿਖਾ ਦੇ, ਦੂਰੋਂ ਨੇੜਿਓਂ ਕਿਸੇ ਨੇ ਤੁਰਨਾ।
ਹਾਂ, ਇੱਕ ਸਿੰਗ ਠਾਹ ਨੂੰ, ਇੱਕ ਕੁੰਡਾ ਵਾ, ਇੱਕ ਥੋੜਾ ਜਿਹਾ ਘੱਟ ਕੁੰਡਾ।
12 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ।
12 ਦੇ ਲੀਟਰ ਵੱਜਦੇ ਸੰਧੂ ਸਾਹਿਬ, ਤਸੱਲੀ ਕਰੇ ਕੋਈ ਮੇਰਾ ਵੀਰ ਆ ਕੇ।
ਹਾਂ, ਬਾਕੀ ਵੇਖੋ ਮੇਰੇ ਭਰਾ ਪਿੱਛੋਂ ਵੇਖੋ ਢਾਂਚਾ, ਚੜਾਈ ਚੁੜੀ ਵੇਖੋ ਮੱਝ ਦੀ ਕਿੰਨੀ ਆ, ਠੀਕ ਆ ਜੀ। ਬਾਕੀ ਥੱਲੇ ਲੇਵੇ ਦੀ ਸਾਫ ਸੁਥਰੀ ਆ, ਮਗਰ ਕੱਟੀ ਆ, ਚਲੋ ਇਹ ਵੀ ਪਲੱਸ ਪੁਆਇੰਟ ਆ ਵੀ ਮਗਰ ਕੱਟੀ ਆ ਤੇ, ਠੀਕ ਆ। ਤੇ ਬੱਚਾ ਵੀ ਤੁਹਾਨੂੰ ਦਿਖਾਵਾਂਗੇ। ਆਹ ਹਰਜੀਤ ਇਹੋ ਕੱਟੀ ਆ।
ਸੰਧੂ ਸਾਹਿਬ ਅੰਦਰਲੇ ਬੰਨੇ ਖਲੋਤੀ ਇਹਦੀ ਕੱਟੀ,
ਲੈ ਵੀ ਇੱਧਰ ਜਸ਼ਨ ਆ ਵਿਖਾ ਦੇ ਪੁੱਤ, ਮਾਰਾ ਕੈਮਰਾ ਉਹਦਾ, ਉਹ ਅੰਦਰਲੇ ਪਾਸੇ ਆ।
ਪਹਿਲੇ ਦਾ ਬੱਚਾ ਆ ਜੇ।
ਹਾਂ,
ਚਲੋ ਉੱਠਦਾ ਸ਼ੇਰਾ,
ਇਹ ਕੱਟਾ ਸੀਗਾ ਪਹਿਲਣ ਝੋਟੀ ਦਾ, ਤੇ ਆ ਹੁਣ ਜਿਹੜੀ ਆਪਾਂ 12 ਕਿਲੋ ਵਾਲੀ ਵਿਖਾਈ ਤੀ, ਆਹ ਕੱਟੀ ਆ।
ਇਹ ਪਹਿਲਣ ਦਾ, ਇਹਦੀ ਆ ਕੱਟੀ ਜੇ, ਠੀਕ ਆ।
ਲੈ ਵੀ ਪੂਰੀ ਕਵਰ ਕਰ ਦੇ ਵਿੱਚ, ਪੂਰੀ ਕਵਰ ਕਰ ਦਿਓ।
ਜਿਹੜੀ ਹਾਂ ਜਿਹੜੀ ਤੀਜੇ ਨੰਬਰ ਤੇ ਆ ਉਹਦਾ ਆ ਕੱਟਾ ਜੇ, ਜਿਹੜੀ ਹੁਣ ਵਿਖਾਉਣੀ ਉਹਦਾ ਕੱਟਾ ਜੇ।
ਹਾਂ, ਲਓ ਜੀ ਹੁਣ ਆਪਾਂ ਵਿਖਾਉਣੀ ਆ ਚੌਥੇ ਨੰਬਰ ਤੇ ਤੁਹਾਨੂੰ, ਠੀਕ ਆ ਜੀ। ਤੇ ਇਧਰਲੇ ਪਾਸੇ ਝੋਟੀ ਉਹ ਵੀ ਦੂਜੇ ਸੂਬੇ ਆ, ਪਰ ਇਹਦਾ ਮੁੱਲ ਹਰਜੀਤ ਕੀ ਰਹੂਗਾ ਭਰਾ?
ਸੰਧੂ ਸਾਹਿਬ ਮੁੱਲ ਤੇ ਜਿੱਦਾਂ ਦੀ ਮੱਝ ਆ, ਭਾਵੇਂ 1.5 ਕਰ ਲਈਏ ਭਾਵੇਂ 1.20 ਕਰ ਲਈਏ, ਆਪਾਂ ਸੰਧੂ ਸਾਹਿਬ ਕੰਮ ਹੀ ਲੈਣ ਦੇਣ ਵਾਲੇ, ਤੁਸੀਂ ਵੀਡੀਓ ਪਾ ਕੇ ਜਾਂਦੇ ਹੋ, ਕਰਮ ਵਾਲੀਆਂ ਉੱਡ ਜਾਂਦੀਆਂ ਵਾ।
ਆ ਸਹੀ ਲੈਣ ਦੇਣ ਲਈ ਆਪਾਂ। ਹਾਂ ਹਾਂ
ਇਹਦਾ ਆਪਾਂ ਮੁੱਲ ਕਰਨਾ ਹਾਂ ਨਾ ਹੀ
ਆ
ਲੱਖ ਦੇ ਛੱਡ ਦਈਏ 5।
ਪੰਜ ਛੱਡਿਆ ਗੱਲ ਬਣਦੀ ਤਾਂ ਪੰਜ ਛੱਡਦਾ, ਪਰ ਆਪਾਂ ਮਾਨ ਤਾਂ ਨਹੀਂ ਕਰਨਾ।
ਸੰਧੂ ਸਾਹਿਬ ਇਹਦਾ ਆਪਾਂ ਮੁੱਲ ਹਾਂ ਨਾ, ਇਹਦਾ ਮੁੱਲ ਕਰਨਾ ਆਪਾਂ 88,000 ਰੁਪਇਆ, ਉਹ ਚੋਂ 200 ਰੁਪਇਆ ਛੋੜ ਕਰਾਂਗੇ।
ਹਾਂ, ਵੀ ਜਿਹੜਾ ਕਿਸੇ ਭੈਣ ਭਰਾ ਨਾਲ ਉੱਤੇ ਨੀਵੇਂ ਖੈਬੜ ਨਾ, ਆਪਾਂ ਦੋਵੇਂ ਖੈਬੜ ਖੁੱਬੜ ਕੇ ਸੈੱਟ ਕਰ ਦਈਏ।
ਬਸ ਬਸ ਸੈੱਟ ਆਪਾਂ ਇੱਥੇ ਕਰ ਦਿੰਦੇ ਆ ਇਹਦੇ ਆਪਾਂ, ਕਿਉਂਕਿ ਵੇਖੋ ਗੱਲ ਏਦਾਂ ਵੀ ਜੇ ਮੈਂ ਇਹਦਾ 1.25 ਲੱਖ ਮੁੱਲ ਕਰੀ ਜਾਊਂਗਾ, ਖੜਨੀ ਕਿ ਇੱਕ ਵੀਰ ਨੇ ਆ, ਉਹਨੂੰ ਇੱਥੇ ਆਈ ਨੂੰ ਮੈਂ ਦੇ ਦੂੰਗਾ 90,000 ਦੀ, ਤੇ ਵੇਖਣ ਵਾਲੇ 7000 ਬੰਦਾ ਆਖੂ ਯਾਰ ਇਹਨੇ ਮੁੱਲ ਗਲਤ ਕੀਤਾ।
ਆਹੋ ਹਾਂ ਆ ਹਾਂ ਗਲਤ ਕੀਤਾ।
ਆਪਾਂ ਭਾਅ ਕਰਨਾ ਹੀ ਉਹ ਜੋ ਲੈ ਲੈਣਾ।
ਹਾਂ, ਗਲਤ ਨਾਲੇ ਭਾਈ ਮਾਲ ਦੇ ਮੁੱਲ ਮੰਗੇ ਜਾਣਾ, ਗਲਤ ਵਿਕਣਾ ਵੀ ਨਹੀਂਗਾ।
ਹਾਂਜੀ ਹਾਂਜੀ ਇਹਦਾ ਆਪਾਂ 88,000 ਸੰਧੂ ਸਾਹਿਬ ਮਾਨ ਮੱਤਾ ਕਰ ਦਾਂਗੇ।
ਲਓ ਜੀ, 88,000 ਦੇ ਵਿੱਚੋਂ ਛੋਟਾਂ ਛਾਟਾਂ ਹੋ ਜਾਣੀਆਂ ਨੇ।
ਤੇ ਝੋਟੀ ਵਾਲਾ ਵੇਖੋ ਵੀ ਝੋਟੀ ਚੀਜ਼ ਕੀ ਆ।
ਨਹੀਂ, ਬਾਕੀ ਪਲੀ ਪਲੀਤੀ ਵਾਲੇ ਪਾਸਿਓਂ ਨਿੱਗਰ ਨੁੱਗਰ ਵੇਖੋ ਪਿੰਡੇ ਦੀ ਪੂਰੀ, ਵਜਨ ਵਟਾ ਪੂਰਾ।
ਹਾਂ
ਬਾਕੀ ਭਾਂਡਾ ਵੇਖੋ ਅੱਗੋਂ ਧੁੰਨ ਤੋਂ ਸਟਾਰਟ ਤੇ ਬਿਲਕੁਲ ਬਿਲਕੁਲ ਤੂੰ ਤੱਕ ਜਿਹੜਾ ਦੋਸਤੋ ਲੇਵਾ, ਚਵਾਈ ਚੰਗੀ ਆ, ਉਹਦੇ ਵਿੱਚ ਕੋਈ ਲਾਂਭਾ ਨਹੀਂ ਆਉਂਦਾ, ਠੀਕ ਆ ਜੀ।
ਹਾਂ, ਨੀਲੀ ਅੰਗ ਚ ਆਉਂਦੀ ਸੰਧੂ ਸਾਹਿਬ, ਬਾਕੀ ਕਰਮਾਂ ਵਾਲੀ ਹੈ ਵੀ ਚੀਜ਼ ਆ, ਪਤਲੇ ਚੰਮ ਦੀ ਐ ਜਾਮਨ ਵਰਗੀ ਕਾਲੀ ਆ।
ਹਾਂ, ਬਿਲਕੁਲ ਬਹੁਤ ਖੂਬਸੂਰਤ ਆ। ਲਓ ਜੀ, 88,000 ਦੇ ਵਿੱਚੋਂ ਮਾਨਤਾਨ ਹੋਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਹੋਰ ਜਿਹੜੀ ਅਗਲੇ ਪਾਸੇ ਆ ਝੋਟੀ ਵਿਖਾ ਦਿੰਨੇ ਆ। ਇਹ ਵੀ ਇਹ ਹੈ ਦੂਜਾ ਸੂਆ ਹੀ ਆ।
ਇਹ ਵੀ ਦੂਜਾ ਸੂਆ ਸੰਧੂ ਸਾਹਿਬ, ਬਾਹਰ ਨਗੀਨਾ ਹੀ ਆ ਵੀ।
ਲੈ ਵੀ
ਤੇ ਚੋਣ ਤਿੰਨੇ ਮੱਝਾਂ ਆਪਣੀਆਂ ਨਿਰਾ ਰੂਈਆਂ, ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ, ਜਿਹੜੀ ਮਰਜ਼ੀ ਕੋਈ ਆ ਕੇ ਮੇਰਾ ਵੀ ਚੋਲੇ।
ਠੀਕ ਆ, ਠੀਕ
ਇਹ ਆਪਾਂ ਤਿੰਨਾਂ ਦਾ ਜ਼ਿਕਰ ਕਰ ਦਈਏ।
ਠੀਕ ਆ, ਠੀਕ ਹੈ ਭਰਾ,
ਤੇ ਇਹ ਸੰਧੂ ਸਾਹਿਬ ਅੱਜ ਬੋਲਿਓ ਬਾਹਰ ਆ ਗਈ ਆ, ਕੋਈ 4 ਵਾਲੇ ਕੋਈ 5 ਦਿਨ ਵਾਲੇ ਨਹੀਂ ਹੋ ਗਏ ਆ।
ਠੀਕ ਆ।
ਦੁੱਧ ਐ ਵੇਲੇ 9 ਤੋਂ ਪਲੱਸ ਆ, 10 ਵੀ ਹੋ ਸਕਦਾ, 9 ਲੀਟਰ ਮੰਨ ਲੈ, ਬੋਲਾ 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 ਜਿਹਾ ਕੱਚਾ ਦੁੱਧ, ਮਗਰ ਇਹਦੇ ਕੱਟਾ।
ਮਗਰ ਮਗਰ ਇਹਦੇ ਵੀ ਕੱਟਾ ਆ ਗਿਆ, ਠੀਕ ਆ ਜੀ, ਠੀਕ ਆ ਜੀ। 8 ਕਿ 9 ਕਿਲੋ ਇਸ ਵਕਤ।
9 ਕਿਲੋ ਸੰਧੂ ਸਾਹਿਬ, 9 ਤੋਂ ਬਾਹਰ ਹੋਊਗਾ, 10 ਹੋਊਗਾ,
ਲਓ ਜੀ, ਬੌਲਾ ਕੋਈ ਮੰਨੇ, ਕੋਈ ਕੱਚਾ ਦੁੱਧ ਮੰਨ ਲਏ, ਠੀਕ ਆ ਜੀ ਅੱਜ।
ਹਾਂ 9 ਹੋਊਗਾ। ਇਹ ਕਰ ਜੇ 12, ਇਹ ਕਰ ਜੇ 13, ਇਹ ਸੇਵਾ ਜੋ
ਠੀਕ ਆ ਜੀ, ਠੀਕ ਆ। ਲਓ ਵੀ
ਅਜੇ ਕਰਮਾਂ ਵਾਲੀ ਦੁੱਧ ਤੇ ਆਉਣੀ ਆ ਸਾਫ ਸੂਫ ਕਰਕੇ।
ਸੋ ਪ੍ਰੋਪਰ ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ। ਬਾਕੀ ਬੂਥੀ ਬਾਥੀ ਤੁਹਾਨੂੰ ਸਾਹਮਣੇ ਦਿਖਾ ਦਿੰਦੇ ਆ, ਠੀਕ ਹੈ। ਸਿੰਗ ਸੁੰਗ ਗਲਾਈ ਦੇ ਵਿੱਚ, ਇੱਕ ਸਿੰਗ ਦਾ ਖੋਲ ਲੱਥਾ ਪਰ ਹੈ ਸਿੰਗ ਗਲਾਈ ਚ, ਸਿੰਗਲ ਹੱਡੀ ਆ, ਬਰੀਕ ਪਿੰਡਾ ਵੀ 9 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਬੰਨਣਾ ਸ਼ੁਰੂ ਹੋ ਗਿਆ।
ਹਾਂਜੀ
ਥੋੜਾ ਡਰਦੇ ਪਸ਼ੂ ਨਾ, ਇੱਕ ਬੱਚੇ ਬੁੱਚੇ ਅੰਦਰ ਬੱਝੇ ਥੋੜਾ ਜਿਹਾ ਤਾਂ ਕਰਕੇ
ਹਾਂਜੀ। ਸੰਧੂ ਸਾਹਿਬ ਭਾਵੇਂ ਚੰਗਾ ਭਾਵੇਂ ਮੰਦਾ, ਕੋਈ ਵੀ ਮੁੱਲ ਲੱਖੋਂ ਥੱਲੇ ਨਹੀਂ ਕਰਦਾ, ਪਰ ਵਿਕਦਾ ਭਾਈ ਆ।
ਉਹ ਨਹੀਂ ਕਰਦਾ। ਨਾਲੇ ਮਾਲ ਦਾ ਮੁੱਲ ਫਿਰ ਚੰਗੇ ਦਾ ਮੰਦਾ ਤਾਂ ਆਉਣਾ ਨਹੀਂਗਾ।
ਹਾਂ
ਚੰਗੀ ਕੁਆਲਿਟੀ ਆ, ਚੰਗੇ ਦਾ ਮੰਦਾ ਨਹੀਂ ਹੈਗਾ ਕਿ ਚਲੋ ਕੋਈ ਸੂਬਿਆਂ ਦਾ ਵਿੱਚ ਵਾਧੂ ਹੋਵੇ, ਕੋਈ ਪਸ਼ੂ ਖੋਲਾ ਹੋਵੇ ਤੇ ਚਲੋ ਉਹਦਾ ਕੋਈ ਮੁੱਲ ਕੋਈ 65-70 ਹਜ਼ਾਰ ਉਹ ਵੀ ਨਹੀਂ ਕਰ ਦੇਗਾ।
ਹਾਂ, ਬਾਕੀ ਨਵੇਂ ਅੰਗ ਦੀਆਂ ਦੋਵੇਂ ਤਿੰਨੇ ਦੋਵੇਂ ਝੋਟੀਆਂ ਨਵੇਂ ਅੰਗ ਦੀਆਂ ਤੇ ਦੁੱਧ ਦੇ ਵੀ ਕਰਮਾਂ ਵਾਲੀਆਂ ਚੰਗੀ ਸਿਖਰ ਤੇ ਜਾਣਗੀਆਂ
ਹਾਂ ਠੀਕ ਆ ਜੀ, ਠੀਕ ਆ। ਲਓ ਵੀ ਠੀਕ ਆ ਜੀ। ਬਾਕੀ ਥਣ ਥੁਣ ਬੜਾ ਵਧੀਆ ਲੱਗਾ, ਅਰਲੀਆਂ ਵਰਗੇ ਥਣ ਆ, ਚਾਰੇ ਥਣ ਆ, ਬਾਕੀ ਇੱਕ ਸਾਰ ਪੱਧਰੀ ਆ ਬੈਕ ਸਾਈਡ ਤੋਂ।
ਐ ਬਰਾਬਰ ਸੰਧੂ ਸਾਹਿਬ।
ਵੀ ਆਪਾਂ ਹੁਣ ਮੌਕੇ ਤੇ ਚਲੋ ਦੇਖ ਰਹੇ ਆ, ਕਿਸੇ ਭੈਣ ਭਰਾ ਨੇ ਚੀਜ਼ ਵੇਖ ਕੇ ਇੱਥੇ ਆਉਣਾ ਮੌਕੇ ਤੇ ਉਹਨੇ ਵੀ ਆਣ ਕੇ ਵੇਖਣਾ। ਬਾਕੀ ਪੱਧਰ ਪੁੱਧਰ ਇੱਕ ਸਾਰ ਆ। ਤੇ 9 ਕਿਲੋ ਦੁੱਧ ਮੁੱਲ ਇਹਦਾ ਹਰਜੀਤ ਕੀ ਰਹੂਗਾ?
ਇਹ ਵੀ ਸੰਧੂ ਸਾਹਿਬ ਆਪਾਂ ਉੜਦੀਆਂ ਦਾ ਕਰਨਾ ਵਾ, ਉਹਦਾ ਆਪਾਂ 88 ਕੀਤਾ ਵਾ, ਇਹਦਾ ਆਪਾਂ ਜਿਹੜਾ ਲੈਣ ਦੇਣੀ ਆਪਾਂ ਕਰਨਾ 86,000 ਰੁਪਇਆ।
ਆ
ਕੋਈ ਮੁੱਲ ਗਲਤ ਨਹੀਂ, 86,000 ਰੁਪਏ ਦਾ ਮਾਣ ਮੱਤਾ ਕਰਾਂਗੇ ਵੀਰ ਦਾ।
86,000 ਚੱਕੋ। ਲਓ ਜੀ ਚੱਕੋ 86,000 ਦੇ ਵਿੱਚ ਇਹ ਫਾਈਨਲੀ ਜਿਹੜੀ ਅੱਜ ਤੁਹਾਨੂੰ ਝੋਟੀ ਮਿਲ ਜੂਗੀ। ਮਗਰ ਕੱਟਾ, ਇੱਕੋ ਮੱਝ ਦੇ ਥੱਲੇ ਇੱਕੋ ਝੋਟੀ ਥੱਲੇ ਬੱਚਾ ਜਿਹੜਾ ਫੀਮੇਲ ਕਾਫ ਆ, ਇਹਨਾਂ ਦੋ ਥੱਲੇ ਮੇਲ ਕਾਫ ਆ। ਸੋ ਐਂਡ ਵਾਲੇ ਰੇਟ ਆ, ਕਿੰਨਾ ਕਰਤਾ ਫਿਰ
86,000 ਰੁਪਇਆ ਸੰਧੂ ਸਾਹਿਬ, 85 ਦਾ ਲਾਸਟ ਹੀ ਇਹਦਾ, ਹਾਂ ਨਾ ਹੀ ਆ 85,000 ਰੁਪਇਆ, 85 ਹਾਂ ਨਾ ਸੰਧੂ ਸਾਹਿਬ ਇਹਦਾ।
ਕਰ ਦਈਏ ਵਿੱਚੋਂ 85। ਲਓ ਜੀ 85,000 ਦੀ ਇਹ ਝੋਟੀ ਮਿਲ ਜੂਗੀ। ਬਾਕੀ ਬੂਥੀ ਬਾਥੀ ਦੀ ਚੰਗੀ ਆ।
ਸੋ ਇਹ ਅੱਜ ਹਰਜੀਤ ਵੀਰ ਦੇ ਫਾਰਮ ਤੇ ਜਿਹੜੇ ਦੋਸਤੋ ਚਾਰ ਨਗ ਆਪਾਂ ਤੁਹਾਨੂੰ ਦਿਖਾਤੇ ਆ। ਇੱਧਰ ਬੱਕਰੀਆਂ ਦਾ ਜੋੜਾ ਰਹਿ ਗਿਆ ਸੱਚ ਵੇਖਿਆ ਜੇ ਕਿਤੇ।
ਆ
ਇੱਧਰ ਮਾਰੋ ਕੈਮਰਾ, ਆਹ ਵੇਖੋ ਹਰਜੀਤ, ਕੋਈ ਇਹਨਾਂ ਚੋਂ ਗੱਬਣ ਤਾਂ ਨਹੀਂ ਹੈਗੀ?
ਸੰਧੂ ਸਾਹਿਬ, ਇਹ ਮਾਵਾਂ ਧੀਆਂ, ਇਹ ਮਾਵਾਂ ਧੀਆਂ ਹੀ ਆ।
ਅੱਛਾ, ਇਹ ਮਾਵਾਂ ਧੀਆਂ ਹੀ ਆ।
ਇਹ ਮਾਂ ਵਾ, ਇਹ ਧੀ ਆ।
ਠੀਕ ਆ ਜੀ।
ਮਹੀਨੇ ਮਹੀਨੇ ਨੇ ਬਣੀਆਂ ਵਾ, ਕਨਫਰਮ ਕੋਈ ਨਹੀਂ, ਕਲੀਅਰ ਕੋਈ ਨਹੀਂ।
ਹਾਂ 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 ਹਾਂ
ਕਿਉਂ ਮੇਰਾ ਵੀਰ ਕੋਈ ਬਾਅਦ ਚ ਆਖੇ ਕਿ ਯਾਰ ਇਹ ਸੂਣ ਵਾਲੀਆਂ ਨਿਕਲੀਆਂ ਨਹੀਂ ਆ, ਕਿੱਦਾਂ ਵੀ ਆ, ਇਹ ਕਨਫਰਮ ਕੋਈ ਨਹੀਂ ਆ।
ਹਾਂ ਹਾਂ। ਲੈ ਵੀ ਵਿਖਾ ਦੇ ਜਸ਼ਨ, ਮਾਰ ਕੈਮਰਾ ਇਹਨੂੰ। ਬਹੁਤ ਵਧੀਆ।
ਇੱਕ ਮਹੀਨਾ ਇੱਜੜ ਦੇ ਨਾਲ ਰਹੀਆਂ ਇਹ, ਮਹੀਨੇ ਮਹੀਨੇ ਨੇ ਬਣੀਆਂ ਵੀ ਆ, ਦੋਵੇਂ ਬਣੀਆਂ ਮਹੀਨੇ ਮਹੀਨੇ ਨਾਲ।
ਆਹ ਮਹੀਨੇ ਮਹੀਨੇ ਦੋਵੇਂ ਬਣੀਆਂ ਨੇ। ਚਲੋ ਗਾ
ਕਨਫਰਮ ਆਪਣੇ ਕੋਈ ਨਹੀਂ ਆ ਮੇਰਾ ਵੀਰ, ਇਹ ਖਾਲੀ ਮੰਨ ਕੇ ਆਪਾਂ ਇੱਕ ਹਿਸਾਬ ਦਾ ਸੌਦਾ ਕਰਨਾ ਇਹਨਾਂ ਦਾ।
ਵੀ ਆਪਾਂ ਖਾਲੀਆਂ ਦਾ ਤਾਂ ਕਰੀਏ ਹਨਾ, ਵਜਨ ਵਜਨ ਤਾਂ ਹੈਗਾ ਵਾਵਾ ਹਨਾ।
ਹਾਂ, ਵਜਨ ਤੇ ਬਹੁਤ ਸੋਹਣਾ ਵਾ, ਕੱਦ ਕਾਠ ਵੀ ਚੰਗਾ ਵਾ ਇਹ।
ਹਾਂ, ਢੋਲ ਵਰਗੀਆਂ, ਆਵਾਜ਼ ਵੀ ਉਵੇਂ ਆਉਂਦੀ ਆ।
ਹਾਂ, ਬਸ ਬਸ ਬਾਹਰ ਹੀ ਢੋਲਾਂ ਆਉਂਦੀ ਆ ਤੇ ਐ ਕੁੜੀਆਂ ਗੋਲ ਗਾਲ ਚੰਗੀਆਂ ਵਾ।
ਹਾਂ, ਲੈ ਵੀ ਵਿਖਾ ਦੇ ਮੂੰਹ ਮੱਥਾ, ਬਾਕੀ ਕੰਨ ਕੁੰਨ ਵਿਖਾ ਦੇ। ਆਹ ਕੰਨ ਕੁੰਨ ਆ।
ਹਾਂ, ਕੰਨ ਵੀ ਚੰਗੇ ਲੰਮੇ ਆ।
ਬਾਕੀ ਜਿਹੜੇ ਆਪਣੇ ਭਰਾ, ਠੀਕ ਆ ਜੀ, ਰੱਖਦੇ ਆ ਫਾਰਮਾਂ ਦੇ ਵਿੱਚ, ਚਲੋ ਉਹਨਾਂ ਨੂੰ ਬਥੇਰੇ ਸਮਝ ਲੱਗ ਜੂਗੀ।
ਆਹ ਉਹਨਾਂ ਨੂੰ ਪਤਾ ਵਾ ਕਿ ਆਪਾਂ ਤਾਂ ਬਹੁਤੀਆਂ ਰੱਖੀਆਂ ਨਹੀਂ ਆ।
ਹਾਂ, ਬਸ ਬਸ।
ਇਹ ਇਦਾਂ ਕਿ ਜਿੱਥੇ ਕੋਈ ਜਿਹੜਾ ਸੌਦਾ ਕਰਨ ਜਾਵੇ, ਜੋ ਆਵੇ 10 ਲੈ ਲਈਦਾ।
ਆਹ ਦੋਂਦੀ ਕਿ ਚੌਗੀ ਹੋ ਗਈ ਆ?
ਇਹ ਸੰਧੂ ਸਾਹਿਬ ਰੱਬ ਹੀ ਜਾਣਦਾ ਜੀ।
ਸਾਲ ਡੂਢ ਦੀ ਹੋ ਗਈ ਕਿ ਨਹੀਂ?
ਇਹ ਆਪਣਾ 1.5 ਸਾਲ ਦੀ ਹੋ ਗਈ ਹੈ ਜੀ।
ਹੈਂ, ਹਾਂ, ਫਿਰ ਤਾਂ ਹੋ ਗਈ ਯਾਰ।
ਇਹ ਹੁਣ ਪਤਾ ਨਹੀਂ ਉਹਨਾਂ ਦਾ ਮੱਝਾਂ ਦੇ ਵੇਖ ਲਈ, ਇਹ ਪਤਾ ਨਹੀਂ ਕਿੱਦਾਂ ਦੀ ਆ।
ਆ ਦੋਂਦੀ ਆ।
ਦੋਂਦੀ ਆ ਜੀ, ਇਹ ਦੋਂਦੀ ਆ।
ਆਹੋ ਆਹੋ, ਦੋਂਦੀ ਆ। ਠੀਕ ਆ।
ਹਾਂ
ਲੈ ਵੀ ਹਰਜੀਤ, ਸਿੰਗਲ ਸਿੰਗਲ ਦਾ ਰੇਟ ਦੱਸ ਕੀ ਕਰਨਾ ਤੇ ਜੋੜੇ ਦਾ ਕੀ ਹੈ?
ਸੰਧੂ ਸਾਹਿਬ, ਸਿੰਗਲ ਸਿੰਗਲ ਦਾ ਮੁੱਲ ਆ ਇਹਦਾ 13,000 ਰੁਪਿਆ, ਇਹਦਾ 12,000 ਰੁਪਿਆ।
ਹਾਂ, ਲੈ ਵੀ ਆ 13, ਉਹ 12, ਹਾਂ 25 ਹੋ ਗਿਆ।
ਇਹਦਾ 13, ਉਹਦਾ 12, ਇਹ ਹੋ ਗਿਆ 25,000 ਰੁਪਿਆ। ਜੇ ਮੇਰਾ ਵੀਰ ਕੋਈ ਜੋੜਾ ਲੈਂਦਾ ਵਾ ਤੇ 3000 ਰੁਪਿਆ ਡਾਲਣਾ ਆਪਾਂ 22,000 ਰੁਪਏ ਦਾ।
ਹਾਂ, 22 ਦਾ, 22,000 ਦੀ ਜੋੜੀ ਆ।
ਹਾਂ ਹਾਂ, 13 ਤੇ 12।
ਸਿੰਗਲ ਸਿੰਗਲ ਦਾ 13,000 ਦੀ ਆ ਤੇ ਬਿਲਕੁਲ ਉਹ ਜਿਹੜੀ ਤੁਹਾਨੂੰ ਵਿਖਾਤੀ ਬੱਕਰੀ, ਠੀਕ ਆ ਜੀ, ਉਹ 12,000 ਦੀ ਆ।
ਹਾਂ ਹਾਂ
25,000 ਜੋੜੇ ਦਾ ਬਣਦਾ, ਜੋੜੀ ਲੈ ਜਾਓਗੇ ਤੇ 22,000 ਦੀ ਮਿਲ ਜੂਗੀ।
ਹਾਂਜੀ, 22,000 ਦੀ ਜੋੜ।
ਡਿਸਕਾਊਂਟ ਸਿੱਧਾ 3000 ਆਫਰ ਆ।
ਸਿੱਧਾ ਹੀ ਤਿੰਨ ਡਾਇਆ ਸੰਧੂ ਸਾਹਿਬ ਆਪਾਂ ਦੇ।
ਬਿਲਕੁਲ ਜੀ ਬਿਲਕੁਲ। ਬਾਕੀ ਵਜਨ ਵਜਨ ਪੂਰਾ, ਲਿੱਸੀਆਂ ਫਿੱਕੀਆਂ ਨਹੀਂ ਗੀਆਂ, ਗੋਲ ਆ, ਠੀਕ ਆ ਜੀ, ਆਪਾਂ ਪਹਿਲਾਂ ਜ਼ਿਕਰ ਕਰਤਾ।
ਇਧਰੋਂ ਵੀ ਬੰਦਾ ਕੋਈ ਵੀ ਸੰਧੂ ਸਾਹਿਬ ਜੋੜੀ ਪਾਉਂਦਾ ਉਹਨਾਂ ਦੇ 2000 ਰੁਪਿਆ ਜੋੜੀ ਦਾ ਉੱਡੂਗਾ।
ਚੱਕੋ ਜੀ।
ਹਾਂ,
ਲੈ ਵੀ ਇਹਨਾਂ ਦੇ ਵਿੱਚੋਂ ਮੇਰਾ ਭਰਾ ਭਾਵੇਂ ਆ ਝੋਟੀ ਤੇ ਇੱਕ ਜਿਹੜੀ ਦੂਜੇ ਸੂਏ ਝੋਟੀ ਸਿਲੈਕਟ ਕਰ ਲਿਆ ਜੇ,
ਉਹ ਪਾਲੇ ਭਾਵੇਂ ਕੋਈ ਗਾਂ ਨਾ ਪਾਲੇ, ਭਾਵੇਂ ਕੋਈ ਪਰਲੀ ਨਾ ਪਾਲੇ, ਜਿਹੜਾ ਜੋੜਾ ਜਿੱਦਾਂ ਦਾ ਬਣ ਗਿਆ।
ਆ 2000 ਲੈਸ।
ਹਾਂ, ਤੇ ਇਹ ਨਾ ਆਖੇ ਕਿ ਮਤਲਬ ਬੱਕਰੀ ਨਾਲ ਗਾਂ ਪਾ ਦੇ, ਉਹ ਨਹੀਂ ਜੋੜਾ ਹੋਣਾ, ਜੋੜਾ ਉਧਰ ਇੱਧਰ ਆ।
ਅੱਛਾ ਅੱਛਾ, ਠੀਕ ਆ, ਚਲੋ ਠੀਕ ਆ। ਲੈ ਵੀ ਹਰਜੀਤ, ਇਹ ਅੱਜ ਮਾਲ ਸੀ ਵੀਰ, ਤੇ ਇੱਕ ਕੰਟੈਕਟ ਨੰਬਰ ਕਰ ਦਈਏ ਸਾਂਝੇ ਆਪਣੇ।
ਹਾਂਜੀ ਹਾਂਜੀ ਹਾਂਜੀ। ਆਪਣਾ ਨੰਬਰ ਵੀਰ 73475 70164, 81469 53927, WhatsApp number, calling number, GPay, Google Pay ਸਭ ਕੁਝ ਚੱਲਦਾ ਇਹਨਾਂ ਤੇ ਜੀ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕਰੋ ਕਾਲ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਸਪੋਰਟ ਸ਼ੇਅਰ ਦੱਬ ਕੇ ਕਰਦੇ ਕਰੋ, ਮਿਹਰਬਾਨੀ, ਜਿਉਂਦੇ ਵਸਦੇ ਰਹੋ।
ਸਤਿ ਸ੍ਰੀ ਅਕਾਲ ਜੀ।